ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਬਰਫੀ। ਬਰਫੀ ਬਣਾਉਣ ਵਾਸਤੇ ਆਪਾਂ ਲਈ ਆ ਇਹ ਮੂੰਗਫਲੀ। ਇਹ ਆਪਾਂ ਲਈ ਵਿੱਚ ਖੰਡ ਪਾਵਾਂਗੇ ਤੇ ਥੋੜਾ ਅੱਧਾ ਕੱਪ ਆਪਾਂ ਪਾਵਾਂਗੇ ਮਿਲਕ ਪਾਊਡਰ, ਯਾਨੀ ਕਿ ਸੁੱਕਾ ਦੁੱਧ। ਇਹ ਥੋੜਾ ਜਿਹਾ ਘਿਓ ਪਾਵਾਂਗੇ ਦੋ ਚਮਚੇ ਲੋੜ ਪੈਣ ਤੇ। ਬਰਫੀ ਬਣਾਵਾਂਗੇ ਆਪਾਂ ਕਾਜੂ ਕਤਲੀ, ਪਰ ਆਪਾਂ ਕਾਜੂ ਨਹੀਂ ਲਿਆਂਦੇ। ਕਾਜੂਆਂ ਦਾ ਕੰਮ ਆਪਾਂ ਮੂੰਗਫਲੀ ਤੋਂ ਲੈਣਾ ਵਾ, ਮੂੰਗਫਲੀ ਤੋਂ ਬਣਾਵਾਂਗੇ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਬਰਫੀ ਬਣਾਉਣੀ। ਤੇ ਬਰਫੀ ਬਣਾਉਣ ਵਾਸਤੇ ਆਪਾਂ ਪਹਿਲਾਂ ਇਹਨਾਂ ਨੂੰ ਮੂੰਗਫਲੀ ਨੂੰ ਭੁੰਨ ਲਾਂਗੇ। ਇਹ ਆਪਾਂ ਇੱਕ ਕੱਪ ਮੂੰਗਫਲੀ ਲਈ ਆ, ਇੱਕ ਕੱਪ ਹੀ ਆਪਾਂ ਖੰਡ ਲਈ ਆ ਤੇ ਅੱਧਾ ਕੱਪ ਆਪਾਂ ਦੁੱਧ ਲਿਆ ਵਾ। ਤੇ ਆਪਾਂ ਮੂੰਗਫਲੀ ਨੂੰ ਭੁੰਨਣ ਵਾਸਤੇ ਇੰਡਕਸ਼ਨ ਔਨ ਕਰ ਲੈਨੇ ਆ। ਉੱਪਰ ਰੱਖ ਲਾਂਗੇ ਆਪਾਂ ਕੜਾਈ। ਕੜਾਈ ਆਪਣੀ ਗਰਮ ਹੋ ਗਈ ਤੇ ਆਪਾਂ ਪਾ ਦਿੰਨੇ ਵਿੱਚ ਮੂੰਗਫਲੀ। ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਆ ਰਿਹਾ ਕਿ ਗਰਮੀ ਬਹੁਤ ਪੈਂਦੀ ਹੈ ਤੇ ਗਰਮੀ ਜਿਹੜੀ ਗਰਮੀ ਦੇ ਵਿੱਚ ਘੱਟ ਖਾਧੀ ਜਾਂਦੀ ਹੈ, ਇਸ ਕਰਕੇ ਆਪਾਂ ਇਹ ਮੂੰਗਫਲੀ ਤੋਂ ਆਪਾਂ ਕਾਜੂ ਕਤਲੀ ਤਿਆਰ ਕਰਾਂਗੇ। ਤੇ ਮੂੰਗਫਲੀ ਆਪਾਂ ਸਹਿਜੇ ਸਹਿਜੇ ਮੱਠੇ ਮੱਠੇ ਸੇਕ ਤੇ ਭੁੰਨ ਲਾਂਗੇ ਚੰਗੀ ਤਰ੍ਹਾਂ।
ਤੇ ਮੂੰਗਫਲੀ ਆਪਣੀ ਵੇਖੋ ਭੁੱਜ ਗਈ ਆ, ਇਹਦਾ ਕਲਰ ਬਦਲ ਗਿਆ ਤੇ ਇਹਨੂੰ ਆਪਾਂ ਲਾਹ ਕੇ ਠੰਡੀ ਕਰਕੇ ਤੇ ਛਿਲਕੇ ਲਾਹ ਲਾਂਗੇ ਚੰਗੀ ਤਰ੍ਹਾਂ।
ਇਹ ਆਪਾਂ ਪੋਣਾ ਵਿਛਾ ਲਿਆ ਵਾ, ਪੋਣੇ ਦੇ ਵਿੱਚ ਆਪਾਂ ਇਹਨੂੰ ਕੱਢ ਲਾਂਗੇ ਮੂੰਗਫਲੀ ਨੂੰ ਤੇ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਆਪਾਂ ਇਸ ਤੋਂ ਛਿਲਕੇ ਲਾਹ ਲਾਂਗੇ।
ਆ ਵੇਖੋ, ਕੁਛ ਛਿਲਕੇ ਆਪਣੇ ਲੱਥ ਗਿਆ ਤੇ ਕੁਛ ਆਪਾਂ ਮਲ ਕੇ ਚੰਗੀ ਤਰ੍ਹਾਂ ਲਾਹ ਲਾਂਗੇ।
ਸਾਫ਼ ਕਰ ਲਈਆਂ, ਛਿਲਕੇ ਇਹਨਾਂ ਦੇ ਆਪਾਂ ਲਾਹ ਲਏ ਆ। ਇਹਨਾਂ ਨੂੰ ਠੰਡਾ ਆਪਾਂ ਠੰਡਾ ਵੀ ਕਰ ਲਿਆ ਤੇ ਛਿਲਕੇ ਲਾਹ ਕੇ ਸਾਫ਼ ਕਰ ਲਈਆਂ। ਹੁਣ ਆਪਾਂ ਇਹਨੂੰ ਪਾਵਾਂਗੇ ਮਿਕਸੀ ਜਾਰ ਦੇ ਵਿੱਚ। ਮੂੰਗਫਲੀ ਦਾ ਆਪਾਂ ਪਾਊਡਰ ਬਣਾ ਲਿਆ, ਇਸ ਤਰ੍ਹਾਂ ਦਰਦਰਾ ਜਿਹਾ ਬਣਾਉਣਾ ਆਪਾਂ। ਇਹਨੂੰ ਆਪਾਂ ਕੱਢ ਲੈਨੇ ਆ। ਹੁਣ ਆਪਾਂ ਚਾਸ਼ਣੀ ਤਿਆਰ ਕਰਾਂਗੇ ਤੇ ਚਾਸ਼ਣੀ ਵਾਸਤੇ ਆਪਾਂ ਉੱਪਰ ਪੈਨ ਰੱਖ ਲਿਆ ਤੇ ਇੰਡਕਸ਼ਨ ਔਨ ਕਰ ਲੈਨੇ ਆ। ਇਹਦੇ ਵਿੱਚ ਆਪਾਂ ਖੰਡ ਪਾ ਲਾਂਗੇ ਇੱਕ ਕੱਪ, ਇੱਕ ਕੱਪ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਇਹਦੀ ਆਪਾਂ ਚਾਸ਼ਣੀ ਬਣਾ ਲੈਨੇ ਆ। ਤੇ ਚਾਸ਼ਣੀ ਆਪਣੀ ਬਣਦੀ ਪਈ, ਵੇਖੋ ਖੰਡ ਆਪਾਂ ਖੋਰ ਲਈ ਆ ਸਹਿਜੇ ਸਹਿਜੇ। ਆਪਾਂ ਇੱਕ ਤਾਰ ਦੀ ਚਿਪ ਚਿਪੀ ਜਿਹੀ ਚਾਸ਼ਣੀ ਬਣਾਉਣੀ, ਬਹੁਤੀ ਸੰਘਣੀ ਨਹੀਂ ਬਣਾਉਣੀ ਆਪਾਂ। ਤੇ ਇੰਨਾ ਕੁ ਆਪਾਂ ਨਿੱਕੀ ਇਲਾਚੀ ਦਾ ਪਾਊਡਰ ਪਾ ਦਾਂਗੇ, ਖੁਸ਼ਬੂ ਆਊਗੀ ਇਹਦੇ ਵਿੱਚੋਂ। ਚਾਸ਼ਣੀ ਆਪਣੀ ਤਿਆਰ ਹੈ, ਇਸ ਤਰ੍ਹਾਂ ਦੀ ਬਣਾਉਣੀ ਆ ਆਪਾਂ। ਇਹਦੇ ਵਿੱਚ ਆਪਾਂ ਪਾ ਦਿੰਨੇ ਆ ਇਹ ਪਾਊਡਰ, ਜਿਹੜਾ ਮੂੰਗਫਲੀ ਦਾ ਪਾਊਡਰ ਲਿਆ ਆਪਾਂ।
ਤੇ ਨਾਲ ਹੀ ਆਪਾਂ ਪਾ ਦਾਂਗੇ ਮਿਲਕ ਪਾਊਡਰ ਜਿਹੜਾ ਲਿਆ, ਸੁੱਕਾ ਦੁੱਧ। ਆ ਲਓ ਜੀ, ਬੈਟਰ ਆਪਣਾ ਬਰਫੀ ਦਾ ਬਣ ਕੇ ਤਿਆਰ ਆ। ਇਸ ਤਰ੍ਹਾਂ ਦਾ ਬੈਟਰ ਆਪਾਂ ਨੂੰ ਚਾਹੀਦਾ ਤੇ ਇਹ ਆਪਾਂ ਪਾ ਲਾਂਗੇ ਇੱਥੇ ਬਟਰ ਪੇਪਰ ਤੇ। ਬਟਰ ਪੇਪਰ ਤੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਸ ਤਰ੍ਹਾਂ ਆਪਾਂ ਵੇਲਣ ਦੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਵੇਲ ਲਾਂਗੇ। ਥੋੜਾ ਥੋੜਾ ਕਰਕੇ ਵੇਲਣਾ ਇਹਨੇ। ਚਲੋ, ਆਪਾਂ ਬਰਫੀ ਦਾ ਜਿਹੜਾ ਡੋ ਚੰਗੀ ਤਰ੍ਹਾਂ ਵੇਲ ਲਿਆ ਵਾ। ਇਹ ਆਪਣੇ ਕੋਲ ਥੋੜਾ ਜਿਹਾ ਔਖਾ ਵਿਲਿਆ ਕਿਉਂਕਿ ਆਪਣੇ ਕੋਲ ਬਟਰ ਪੇਪਰ ਇੱਕੋ ਸੀਗਾ ਤੇ ਇਹ ਬਟਰ ਪੇਪਰ ਦੋ ਹੋਣ ਤੇ ਉੱਪਰ ਪਾ ਕੇ ਤੇ ਸੌਖਾ ਵੇਲ ਲਈਦਾ ਵਾ। ਇਹ ਹੁਣ ਆਪਾਂ ਪੂਰਾ ਪ੍ਰੈਸ ਕਰ ਲਿਆ ਵਾ। ਇਹਦੇ ਵਿੱਚ ਆਪਾਂ ਪਾਏ ਆ ਡਰਾਈ ਫਰੂਟ, ਤਾਂ ਆਪਾਂ ਨੂੰ ਵਿਖਾਉਣ ਦਾ ਚੇਤਾ ਭੁੱਲ ਗਿਆ, ਆਪਾਂ ਬਦਾਮ ਪਾਤੇ ਸੀ ਥੋੜੇ ਜਿਹੇ। ਆਪਾਂ ਲਾਵਾਂਗੇ ਚਾਂਦੀ ਦਾ ਵਰਕ। ਇਹ ਆਪਾਂ ਲਾ ਲਏ ਉੱਪਰ ਚਾਂਦੀ ਦੇ ਵਰਕ। ਇਹਨੂੰ ਆਪਾਂ ਹੁਣ ਘੰਟਾ ਕੁ ਜਮਾਵਾਂਗੇ ਬਰਫੀ ਨੂੰ ਤੇ ਫਿਰ ਆਪਾਂ ਨੂੰ ਪੀਸ ਕੱਟਾਂਗੇ ਤੇ ਪੀਸ ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਕੱਟ ਸਕਦੇ ਹੋ। ਆਪਾਂ ਕਾਜੂ ਕਤਲੀ ਸ਼ੇਪ ਕੱਟਾਂਗੇ। ਆ ਲਓ ਜੀ, ਬਰਫੀ ਆਪਣੀ ਜੰਮ ਗਈ ਆ ਤੇ ਇਹਨੂੰ ਆਪਾਂ ਹੁਣ ਕੱਟ ਲਾਂਗੇ। ਡਾਇਮੰਡ ਸਾਈਡ ਕੱਟ ਲੈਨੇ ਆ। ਆ ਲਓ ਜੀ, ਬਰਫੀ ਆਪਣੀ ਬਣ ਕੇ ਤਿਆਰ ਆ। ਆਪਾਂ ਮੂੰਗਫਲੀਆਂ ਦੀ ਮੂੰਗਫਲੀਆਂ ਦੀਆਂ ਗਿਰੀਆਂ ਤੋਂ ਹੀ ਕਾਜੂ ਕਤਲੀ ਬਣਾ ਕੇ ਤਿਆਰ ਕਰਤੀ ਆ ਤੇ ਰੱਖੜੀ ਸਪੈਸ਼ਲ ਮਠਿਆਈ ਆਪਾਂ ਘਰੇ ਹੀ ਤਿਆਰ ਕੀਤੀ ਆ। ਤੁਸੀਂ ਵੀ ਘਰੇ ਤਿਆਰ ਕਰਿਓ ਤੇ ਰੱਖੜੀ ਤੇ ਬਣਾ ਕੇ ਜ਼ਰੂਰ ਖਾਇਓ ਘਰੇ, ਥੋੜੀ ਜਿਹੀ ਮਿਹਨਤ ਨਾਲ ਬਣ ਜਾਂਦੀ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਰੈਸਪੀ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।